Pao bolian pao ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ ਜੀ। ਮੈਂ ਤੁਹਾਡੀ ਭੈਣ ਜਗਦੀਸ਼ ਕੌਰ ਲੁਧਿਆਣਾ ਕੁਝ ਬੋਲੀਆਂ ਲੈ ਕੇ ਹਾਜ਼ਰ ਹਾਂ। ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ। ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਮੈਂ ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਲੈਂਦੀ ਰਵਾਂਗੀ ਅਤੇ ਤੁਹਾਨੂੰ ਬੋਲੀਆਂ ਸੁਣਾਉਂਦੀ ਰਵਾਂਗੀ। ਅੱਜ ਜਿਹੜੀ ਬੋਲੀ ਪਹਿਲੀ ਹੈ, ਲਓ ਸੁਣੋ। ਵਿਹੜੇ ਦੇ ਵਿੱਚ ਪਈ ਐ ਭਾਬੀਏ ਚਿੱਟਾ ਚਾਦਰਾ ਤਾਣੀ, ਨੀ ਵੀਰ ਤਾਂ ਮੇਰਾ ਉੱਠ ਗਿਆ ਨੌਕਰ, ਨੀ ਵੀਰ ਤਾਂ ਮੇਰਾ ਉੱਠ ਗਿਆ ਨੌਕਰ, ਮੈਂ ਹਾਂ ਤੇਰਾ ਹਾਣੀ। ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ, ਮਰੂਏ ਦੇ ਬੂਟੇ ਨੂੰ ਛਿੜਕ ਭਾਬੀਏ ਪਾਣੀ, ਮਰੂਏ ਦੇ ਬੂਟੇ ਨੂੰ। ਆਰੀ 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 ਹੇਠ ਬਰੋਟੇ ਦੇ, ਦਾਤਣ ਕਰੇ ਕੁਆਰੀ, ਦਾਤਣ ਕਿਉਂ ਕਰਦੀ? ਦੰਦ ਚਿੱਟੇ ਰੱਖਣ ਦੀ ਮਾਰੀ, ਦੰਦ ਚਿੱਟੇ ਕਿਉਂ ਰੱਖਦੀ? ਸੋਹਣੀ ਲੱਗਣ ਦੀ ਮਾਰੀ, ਸੋਹਣੀ ਕਿਉਂ ਲੱਗਦੀ? ਪ੍ਰੀਤ ਲਾਉਣ ਦੀ ਮਾਰੀ। ਭੱਜ ਜਾ ਵੇ ਮਿੱਤਰਾ, ਆ ਗਈ ਪੁਲਿਸ ਦੀ ਲਾਰੀ, ਭੱਜ ਜਾ ਵੇ ਮਿੱਤਰਾ, ਆ ਗਈ ਪੁਲਿਸ ਦੀ ਲਾਰੀ, ਭੱਜ ਜਾ ਵੇ ਮਿੱਤਰਾ। ਆ ਵੇ ਦਿਉਰਾ, ਬਹਿ ਵੇ ਦਿਉਰਾ, ਬੋਤਾ ਬੰਨ ਦਰਵਾਜੇ, ਵੇ ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਵੇ ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਪੰਜ ਪ੍ਰਸ਼ਾਦੇ। ਨਿੰਮ ਹੇਠਾਂ ਕੱਤਦੀ ਦੀ ਗੂੰਜ ਸੁਣੇ ਦਰਵਾਜੇ, ਨਿੰਮ ਹੇਠਾਂ ਕੱਤਦੀ ਦੀ ਗੂੰਜ ਸੁਣੇ ਦਰਵਾਜੇ, ਨਿੰਮ ਹੇਠਾਂ ਕੱਤਦੀ ਦੀ। ਛੜਾ ਛੜੇ ਨੂੰ ਦੇਵੇ ਦਲੀਲਾਂ, ਆਪਾਂ ਵਿਆਹ ਕਰਵਾਈਏ, ਨੀ ਜਿਹੜੀ ਆਪਾਂ ਵਿਆਹ ਕੇ ਲਿਆਈਏ, ਜਿਹੜੀ ਆਪਾਂ ਵਿਆਹ ਕੇ ਲਿਆਈਏ, ਛੱਜ ਟੂਮਾਂ ਦਾ ਪਾਈਏ, ਗੱਡੀ ਵਿੱਚ ਰੋਂਦੀ ਨੂੰ ਚੁੱਕ ਕੇ ਕਾਲਜੇ ਲਾਈਏ, ਗੱਡੀ ਵਿੱਚ ਰੋਂਦੀ ਨੂੰ ਚੁੱਕ ਕੇ ਕਾਲਜੇ ਲਾਈਏ, ਗੱਡੀ ਵਿੱਚ ਰੋਂਦੀ ਨੂੰ। ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ, ਨੀ ਹੱਥੀਂ ਉਹਦੇ ਛਾਂਪਾਂ ਛੱਲੇ, ਨੀ ਹੱਥੀਂ ਉਹਦੇ ਛਾਂਪਾਂ ਛੱਲੇ, ਬਾਹੀਂ ਚੂੜਾ ਪਾਇਆ। ਉੱਠ ਕੇ ਨੱਚ ਭਾਬੋ, ਹੜ੍ਹ ਜੋਬਨ ਦਾ ਆਇਆ, ਉੱਠ ਕੇ ਨੱਚ ਭਾਬੋ, ਹੜ੍ਹ ਜੋਬਨ ਦਾ ਆਇਆ, ਉੱਠ ਕੇ ਨੱਚ ਭਾਬੋ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ, ਨੀ ਕੋਟ ਕਾਟ ਕੇ ਲਾਈ ਹੱਥਾਂ ਤੇ, ਨੀ ਕੋਟ ਕਾਟ ਕੇ ਲਾਈ ਹੱਥਾਂ ਤੇ, ਫੋਟਕ ਬਣ ਬਣ ਰਹਿੰਦੀ। ਵੀਰਾ ਲੈ ਚੱਲ ਵੇ, ਮੈਂ ਨਾ ਨਾਨਕੇ ਰਹਿੰਦੀ, ਵੀਰਾ ਲੈ ਚੱਲ ਵੇ, ਮੈਂ ਨਾ ਨਾਨਕੇ ਰਹਿੰਦੀ, ਵੀਰਾ ਲੈ ਚੱਲ ਵੇ। ਛੋਲੇ ਛੋਲੇ ਛੋਲੇ, ਬਾਪੂ ਮੇਰਾ ਮੈਨੂੰ ਪੁੱਛਦਾ, ਧੀਏ ਕੌਣ ਨੀ ਚੁਬਾਰੇ ਵਿੱਚ ਬੋਲੇ? ਇੱਕ ਬਾਪੂ ਮੈਂ ਬੋਲਾਂ, ਦੂਜੀ ਕੁੱਜ ਚਰਖੇ ਦੀ ਬੋਲੇ। ਜਾਨ ਲਕੋ ਮਿੱਤਰਾ, ਹੋ ਚਰਖੇ ਦੇ ਓਹਲੇ, ਜਾਨ ਲਕੋ ਮਿੱਤਰਾ, ਹੋ ਚਰਖੇ ਦੇ ਓਹਲੇ, ਜਾਨ ਲਕੋ ਮਿੱਤਰਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡੋਈ। ਬੁੜ੍ਹਾ ਮਰ ਗਿਆ, ਬੁੜ੍ਹੀ ਨੂੰ ਲੈ ਗਿਆ ਕੋਈ ਕੁੜੀਓ। ਬੁੜ੍ਹਾ ਮਰ ਗਿਆ, ਬੁੜ੍ਹੀ ਨੂੰ ਲੈ ਗਿਆ ਕੋਈ ਕੁੜੀਓ। ਬੁੜ੍ਹੀ ਰੰਡੀਓਂ ਸੁਹਾਗਣ ਹੋਈ ਕੁੜੀਓ, ਬੁੜ੍ਹੀ ਰੰਡੀਓਂ ਸੁਹਾਗਣ ਹੋਈ ਕੁੜੀਓ। ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਸੇਕੇ ਸੇਰ ਕੁ ਆਟਾ ਵੇ, ਨਿੱਤ ਕੌਣ ਲੜੂ, ਕੌਣ ਪਟਾਊ ਚਾਟਾ ਵੇ, ਨਿੱਤ ਕੌਣ ਲੜੂ, ਕੌਣ ਪਟਾਊ ਚਾਟਾ ਵੇ, ਨਿੱਤ ਕੌਣ ਲੜੂ। ਉਰਲੇ ਪਾਸੇ ਮੈਂ ਖੜ੍ਹੀ ਸਾਂ, ਪਰਲੇ ਪਾਸੇ ਤੂੰ ਵੇ, ਤੂੰ ਸਾਨੂੰ ਫਤਿਹ ਬੁਲਾਈ ਆ, ਬੀਬਾ ਕਿਹੜੇ ਪਿੰਡ ਦਾ ਤੂੰ ਵੇ, ਤੂੰ ਸਾਨੂੰ ਫਤਿਹ ਬੁਲਾਈ ਆ, ਬੀਬਾ ਕਿਹੜੇ ਪਿੰਡ ਦਾ ਤੂੰ। ਤੁਹਾਡੀ ਹੁੰਗਾਰੇ ਦੀ ਉਡੀਕ ਵਿੱਚ ਤੁਹਾਡੀ ਭੈਣ ਜਗਦੀਸ਼ ਕੌਰ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।